ਆਰਸੀਐਮਪੀ ਵੱਲੋਂ ਆਰਬੀਸੀ ਯਾਨੀ ਕਿ ਰਾਇਲ ਬੈਂਕ ਆਫ ਕੈਨੇਡਾ ਦੇ ਇੱਕ ਬੈਂਕ ਮੁਲਾਜ਼ਮ ਤੇ ਦੋਸ਼ ਲਗਾਏ ਗਏ ਨੇ ਕਿ ਉਸਨੇ ਆਇਡੈਂਟੀਟੀ ਥੈਫਟ, ਕੰਪਿਊਟਰ ਦੀ ਗਲਤ ਵਰਤੋਂ ਤੇ ਲੋਕਾਂ ਦੀ ਨਿੱਜੀ ਜਾਣਕਾਰੀ ਕਿਸੇ ਨਾਲ ਸਾਂਝੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਆਰਸੀਬੀ ਨੇ ਕਿਹਾ ਕਿ ਉਹਨਾਂ ਦਾ ਜਿਹੜਾ ਵਿਅਕਤੀ ਸੀਗਾ, ਉਸ ਨੂੰ 2022 ਦੇ ਵਿੱਚ ਕੰਮ ਤੇ ਰੱਖਿਆ ਗਿਆ ਸੀ। ਉਸ ਦਾ ਨਾਮ ਅਲ ਹਾਕਮ, ਜਿਸ ਦੀ ਉਮਰ 23 ਸਾਲ ਦੱਸੀ ਜਾ ਰਹੀ ਹੈ, ਤੇ ਉਸ ਦੇ ਬਿਆਨਾਂ ਅਨੁਸਾਰ ਪੁਲਿਸ ਨੇ ਕਿਹਾ ਕਿ ਉਸ ਨੇ ਬਿਆਨ ਦਿੱਤੇ ਨੇ ਕਿ ਉਸ ਨੇ ਹਰ ਇੱਕ ਕੰਮ ਦਾ ਉਸ ਨੂੰ $500 ਮਿਲਦਾ ਸੀ ਤੇ ਹਜੇ ਤੱਕ ਉਹ $5000 ਕਮਾ ਚੁੱਕਾ ਹੈ। ਤੇ ਉਸ ਨੂੰ ਇੱਕ ਟਵਿੱਟਰ ਦੇ ਵਰਤੋਂ ਦੇ ਨਾਲ ਕਿਸੇ ਨੇ ਇੱਕ ਲਿੰਕ ਕਨੈਕਟ ਕੀਤਾ ਸੀਗਾ ਤੇ ਉਸ ਕੋਲੋਂ ਗਲਤ ਕੰਮ ਕਰਵਾਏ ਜਾ ਰਹੇ ਸੀ, ਜਿਵੇਂ ਕਿ ਫੇਕ ਅਕਾਊਂਟ ਓਪਨਿੰਗ ਕਰਵਾਉਣਾ, ਜਿਸ ਦੇ ਉਹਨੂੰ ਹਰ ਇੱਕ ਅਕਾਊਂਟ ਦੇ $500 ਮਿਲਦੇ ਸੀ। ਤੇ ਉਸ ਨੇ ਜਸਟਿਨ ਟਰੂਡੋ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਵੀ ਨਿੱਜੀ ਜਾਣਕਾਰੀ ਹੈ ਜਿਹੜੀ ਉਹ ਦੇਖੀ ਸੀਗੀ ਤੇ ਇਹ ਜਾਣਕਾਰੀ ਉਸ ਨੇ 17 ਜੁਲਾਈ ਤੋਂ ਪਹਿਲਾਂ ਦੇਖੀ ਸੀ ਤੇ 17 ਜੁਲਾਈ ਨੂੰ ਉਸ ਨੂੰ ਆਰਸੀਐਮਪੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਕੁਝ ਸ਼ਰਤਾਂ ਤੇ ਉਸ ਨੂੰ ਰਿਹਾ ਕਰ ਦਿੱਤਾ ਗਿਆ। ਤੇ ਇਸ ਤੋਂ ਬਾਅਦ ਇਸ ਮੁੱਦੇ ਦੇ ਉੱਤੇ ਹੋਰ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ ਤੇ ਇਦਾਂ ਦੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜੁੜੇ ਰਹੋ Punjabi Link Media ਨਾਲ। ਧੰਨਵਾਦ।